ਪ੍ਰਧਾਨ ਮੰਤਰੀ ਜੀ ਨੂੰ, ਜਸਟਿਨ ਟਰੂਡੋ ਜੀ ਨੂੰ ਇੱਕ ਚਿੱਠੀ ਲਿਖੀ ਸੀ, ਜਦੋਂ ਬਰਨਾਲਾ ਵਿੱਚ ਇੱਕ ਲਵਪ੍ਰੀਤ ਬੱਚੇ ਦਾ ਕੇਸ ਹੋਇਆ ਸੀ ਔਰ ਉਹਨੇ ਸੁਸਾਈਡ ਕਰ ਲਿਆ ਸੀ, ਬੱਚੇ ਦੀ ਡੈਥ ਹੋ ਗਈ ਸੀ। ਬੜੀ ਜੱਦੋ-ਜਹਿਦ ਕਰਨੀ ਪਈ ਮੈਨੂੰ, ਡੀਜੀ ਨੂੰ ਜਾ ਕੇ ਮਿਲਣਾ ਪਿਆ, ਸੀਐਮ ਸਾਹਿਬ ਨੂੰ, ਉਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਸਨ। ਐਫ ਆਈ ਆਰ ਕਰਵਾਉਣ ਵਾਸਤੇ ਬਹੁਤ ਜੱਦੋ-ਜਹਿਦ ਮੈਨੂੰ ਕਰਨੀ ਪਈ। ਲੋਕਾਂ ਨੇ ਵੀ, ਬਰਨਾਲਾ ਦੇ ਲੋਕਾਂ ਨੇ ਵੀ, ਬੜੇ ਸੋਸ਼ਲ ਵਰਕਰਾਂ ਨੇ ਬੜਾ ਸਾਥ ਦਿੱਤਾ, ਜਿਨ੍ਹਾਂ ਦੇ ਹੀ ਐਫਰਟਸ ਨਾਲ ਸਿਰਫ ਐਫ ਆਈ ਆਰ ਉਦੋਂ ਹੋਈ। ਪਰ ਹਾਲੇ ਤੱਕ ਮੈਨੂੰ ਲੱਗਦਾ ਪਰਿਵਾਰ ਨੂੰ ਇਨਸਾਫ, ਪਰਿਵਾਰ ਜੂਝ ਰਿਹਾ। ਹੋਰ ਲਵਪ੍ਰੀਤ ਵਰਗੇ ਬੜੇ ਸਾਰੇ ਬੱਚੇ ਸਾਡੇ ਕੋਲ ਅਨਲਿਮਿਟਿਡ ਕੰਪਲੇਂਟਸ ਨੇ, ਐਨ ਆਰ ਆਈ ਸੈੱਲ ਕੋਲ ਬਹੁਤ ਸਾਰੀਆਂ ਕੰਪਲੇਂਟਸ ਨੇ, ਜਿਹੜੀਆਂ ਚੀਜ਼ਾਂ ਰਿਵਰਸ ਹੋ ਰਹੀਆਂ ਨੇ। ਇੱਕ ਤਰਫ ਬੱਚੀਆਂ ਜੂਝ ਰਹੀਆਂ ਨੇ ਜਿਨ੍ਹਾਂ ਦੇ ਨਾਲ ਚੀਟ ਕਰਕੇ ਲੋਕ ਗਏ ਹੋਏ ਨੇ, ਦੂਸਰੀ ਤਰਫ ਹੁਣ ਜਿਹੜੇ ਰਿਵਰਸ ਕੇਸ ਹੋ ਰਹੇ ਨੇ, ਆਈਲੈਟਸ ਬੈਂਡ ਦੇ ਹਿਸਾਬ ਨਾਲ ਜਿਹੜੇ ਰਿਸ਼ਤੇ ਕੀਤੇ ਜਾਂਦੇ ਨੇ, ਕੰਟਰੈਕਟ ਬੇਸਿਸ ਤੇ ਮੈਰਿਜ ਹੁੰਦੀਆਂ ਨੇ, ਉਹਨੂੰ ਲੈ ਕੇ ਇੱਕ ਬੜਾ ਸੰਜੀਦਾ ਮੁੱਦਾ ਉੱਭਰ ਰਿਹਾ ਹੈ। ਪੰਜਾਬ ਵਿੱਚ ਥਾਊਜ਼ੈਂਡਸ ਵਿੱਚ ਕੇਸ ਇਕੱਠੇ ਹੋ ਚੁੱਕੇ ਨੇ। ਇੱਕੀ ਅਠਾਈ ਜੁਲਾਈ ਤੋਂ ਪਹਿਲਾਂ ਅਸੀਂ ਕੈਨੇਡਾ ਦੇ ਜਸਟਿਨ ਟਰੂਡੋ ਪੀਐਮ ਜੀ ਨੂੰ ਚਿੱਠੀ ਲਿਖੀ ਸੀ। ਕੱਲ ਸਾਨੂੰ ਹੁਣ ਇੱਕ ਫਿਰ ਤੋਂ ਲੈਟਰ ਆਇਆ ਕੈਨੇਡਾ ਤੋਂ, ਉਹਨਾਂ ਦੇ ਵਿਦੇਸ਼ ਮੰਤਰਾਲੇ ਤੋਂ ਆਇਆ ਵੇ। ਇਹ ਮੈਂ ਹੁਣੇ ਲੈਟਰ ਫੇਸਬੁੱਕ ਤੇ ਪੋਸਟ ਵੀ ਕਰ ਦਾਂਗੀ। ਉਹਨਾਂ ਨੇ ਸਾਨੂੰ ਬਹੁਤ ਸੋਹਣਾ ਇਹਦਾ ਜਵਾਬ ਦਿੱਤਾ ਹੈ ਕਿ ਰਿਸਪੈਕਟਡ ਮੈਡਮ, ਜੋ ਤੁਹਾਨੂੰ ਅਸੀਂ ਇਹ ਜਵਾਬ ਦੇਣ 'ਚ ਦੇਰ ਹੋ ਗਈ, ਉਹਦੇ ਲਈ ਅਸੀਂ ਇਮਾਨਦਾਰੀ ਨਾਲ ਸ਼ਮਾ ਚਾਹੁੰਦੇ ਹਾਂ। ਹੋਰ ਸਾਡੀ ਕੈਨੇਡਾ ਸੀਮਾ ਏਜੰਸੀ ਇਹਨੂੰ ਪੂਰਾ ਕਰਨ ਵਾਸਤੇ ਬੜੀ ਪ੍ਰਤੀਬੱਧ ਹੈ ਕਿ ਇੱਥੇ ਆਉਣ ਵਾਲੇ, ਇੰਡੀਆ ਤੋਂ ਆਉਣ ਵਾਲੇ, ਸਪੈਸ਼ਲੀ ਪੰਜਾਬ ਤੋਂ ਆਉਣ ਵਾਲੇ ਜਿਹੜੇ ਸਾਡੇ ਬੱਚੇ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਅਸੀਂ ਕੋਈ ਵੀ ਤਰ੍ਹਾਂ ਦਾ ਧੋਖਾ ਇੱਥੇ ਸਵੀਕਾਰ ਨਹੀਂ ਕਰਾਂਗੇ ਔਰ ਇਹੋ ਜਿਹੇ ਲੋਕਾਂ ਨੂੰ ਬੈਨ ਕੀਤਾ ਜਾਏਗਾ। ਔਰ ਤੁਸੀਂ ਸਾਡਾ ਇਸ ਤਰਫ ਧਿਆਨ ਲੈ ਕੇ ਆਏ ਹੋ, ਕਿਉਂਕਿ ਇਹ ਬੜਾ ਹੀ ਇੰਪੋਰਟੈਂਟ ਵਿਸ਼ੇ ਵੇ, ਮਹੱਤਵਪੂਰਨ ਵਿਸ਼ੇ ਵੇ, ਜਿਹਦੀ ਤਰਫ ਤੁਸੀਂ ਸਾਡਾ ਧਿਆਨ ਦਿਵਾਇਆ ਹੈ। ਔਰ ਸਾਡੀ ਹੁਣ ਇਹ ਇੱਥੇ ਦਾ ਵਿਦੇਸ਼ ਮੰਤਰਾਲੇ ਸਪੀਡ ਨਾਲ ਇਹਦੇ ਤੇ ਕੰਮ ਕਰਨਾ ਸ਼ੁਰੂ ਕਰੇਗਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਕੈਨੇਡਾ ਤੋਂ ਉਹਨਾਂ ਦੇ ਵਿਦੇਸ਼ ਮੰਤਰਾਲੇ ਦੀ ਚਾਹੇ ਦੇਰ ਨਾਲ ਲੈਟਰ ਆਈ ਹੈ, ਹੁਣ ਜਿੰਨੇ ਵੀ ਬੱਚਿਆਂ ਦੇ ਨਾਲ ਚੀਜ਼ਾਂ ਹੋ ਰਹੀਆਂ ਨੇ, I hope ਕਿ ਉਹਨਾਂ ਤੇ ਕੰਮ ਹੋਏਗਾ। ਅਸੀਂ ਉਹਨਾਂ ਨੂੰ ਰਸਤਾ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਹ ਐਮਬੈਸੀ ਦੇ ਨਾਲ ਡਾਇਰੈਕਟ ਆਪਣੀ ਕੰਪਲੇਂਟਸ ਜਾਂ ਐਨ ਆਰ ਆਈ ਸੈੱਲ ਦੇ ਥਰੂ ਕੰਟੈਕਟ ਕਰ ਸਕਦੇ ਨੇ। ਅਸੀਂ ਗਾਈਡ ਜ਼ਰੂਰ ਕਰਾਂਗੇ। ਔਰ ਐਸੇ ਹੀ ਸੰਬੰਧ ਵਿੱਚ ਆਉਣ ਵਾਲੇ ਟਾਈਮ ਵਿੱਚ ਜਿਹੜੀ ਸਾਡੀ ਸੈਂਟਰ ਵਿੱਚ ਮੀਨਾਕਸ਼ੀ ਲੇਖੀ ਜੀ ਸਟੇਟ ਮਿਨਿਸਟਰ ਨੇ ਤੇ ਜੈ ਸ਼ੰਕਰ ਜੀ ਜਿਹੜੇ ਵਿਦੇਸ਼ ਮੰਤਰੀ ਨੇ, ਅਸੀਂ ਉਹਨਾਂ ਨੂੰ ਵੀ ਮਿਲਣ ਜਾਵਾਂਗੇ, ਉਹਨਾਂ ਦੇ ਵੀ ਧਿਆਨ ਵਿੱਚ ਇਹ ਮੈਟਰ ਲੈ ਕੇ ਆਵਾਂਗੇ, ਕਿਉਂਕਿ ਐਨ ਆਰ ਆਈ ਰਿਲੇਟਡ ਬੱਚੀਆਂ ਦਾ ਜਿਹੜਾ ਮੁੱਦਾ ਹੈ ਬੜਾ ਸੰਜੀਦਾ ਹੈ। ਦੋ ਹਜ਼ਾਰ ਅਠਾਰਾਂ ਚ ਜਦੋਂ ਮੈਂ ਜੁਆਇਨ ਕੀਤਾ ਸੀ, ਬਹੁਤ ਸਾਰੀ ਲੜਕੀਆਂ ਦੇ ਡੈਲੀਗੇਸ਼ਨ ਉਦੋਂ ਮੈਨੂੰ ਮਿਲਣ ਆਏ ਸਨ, ਪਰ ਹਾਲੇ ਤੱਕ ਵਿਚਾਰੀਆਂ ਬੱਚੀਆਂ ਹੋਪਲੈਸ ਨੇ, ਕੋਈ ਉਮੀਦ, ਕੋਈ ਮਦਦ ਨਹੀਂ ਉਹਨਾਂ ਬੱਚੀਆਂ ਦੀ ਹੋ ਪਾਈ। ਉਹਨਾਂ ਦੀ ਮਦਦ ਛੱਡ ਕੇ ਜਿਹੜੇ ਮੁੰਡਿਆਂ ਦੇ ਨਾਲ ਵੀ ਇਹ ਧੋਖਾਧੜੀ ਹੋ ਰਹੀ ਹੈ, ਰਿਵਰਸ ਕੁੜੀਆਂ ਵੀ ਕਰ ਰਹੀਆਂ ਨੇ, ਉਹ ਬੜਾ ਹੀ ਸੰਜੀਦਾ ਤੇ ਦੁਖਦ ਹੈ। ਔਰ ਮੈਨੂੰ ਪੂਰੀ ਉਮੀਦ ਹੈ ਪੰਜਾਬ ਦੇ ਨਾਲ ਨਾਲ ਹੋਰ ਸਟੇਟਾਂ 'ਚ ਵੀ ਇਹ ਚੱਲ ਰਿਹਾ ਹੋਏਗਾ।
ਪਰ ਖੁਸ਼ੀ ਇਹ ਹੈ ਕਿ ਕੈਨੇਡਾ ਦੀ ਮਿਨਿਸਟਰੀ ਨੇ ਇਸ ਤਰ੍ਹਾਂ ਸਟੈਂਡ ਲਿੱਤਾ ਹੈ ਔਰ ਸਾਨੂੰ ਕਮਿਸ਼ਨ ਨੂੰ ਸਪੈਸ਼ਲੀ ਮੇਰੇ ਨਾਮ ਤੋਂ ਹੀ ਇਹ ਲੈਟਰ ਆਇਆ ਗਿਆ ਹੈ ਕਿ ਅਸੀਂ ਇਹਦੇ ਤੇ ਇੰਪੋਰਟੈਂਟ ਵਿਸ਼ੇ ਤੇ ਤੁਸੀਂ ਸਾਡਾ ਧਿਆਨ ਲਿਆਇਓ, ਔਰ ਮੈਨੂੰ ਉਮੀਦ ਹੈ ਕਿ ਉਧਰ ਪਾਰਦਰਸ਼ਤਾ ਨਾਲ ਇਹ ਕੰਮ ਹੋਏਗਾ ਔਰ ਇਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਏਗੀ। ਜੁਲਾਈ ਮਹੀਨੇ ਚ ਦੋ ਹਜ਼ਾਰ ਇੱਕੀ ਚ ਕੈਨੇਡਾ ਦੇ ਪ੍ਰਧਾਨ ਮੰਤਰੀ ਜੀ ਨੂੰ।